ਤੁਹਾਨੂੰ ਲੜ ਲਾ ਕੇ ਦਿਖਾਊਂਗਾ ਬਿਲਕੁਲ ਨਵੇਂ ਤਰੀਕੇ ਨਾਲ, ਤੁਹਾਨੂੰ ਕਿਤੇ ਨਹੀਂ ਮਿਲਣੀ ਇਹ ਵੀਡੀਓ, ਫੋਲੋ ਕਰ ਲਓ। ਆਹ ਦੇਖੋ, ਆਹ ਤਾਂ ਮੈਂ ਵੱਟ ਬਣਾ ਰਿਹਾ ਨਾ, ਆਹ ਦੇਖੋ, ਆਹ ਲਓ, ਆਹ ਤਾਂ ਵੱਟ ਬਣ ਗਏ, ਆਹ ਲਓ, ਇਹ ਤਾਂ ਵੱਟ ਬਣ ਗਏ। ਹੁਣ ਇਹਨੂੰ ਲੜਾਂ 'ਚ ਕਿੱਦਾਂ ਕਨਵਰਟ ਕਰਨਾ? ਤੁਸੀਂ ਕੋਈ ਵੀ ਉੱਪਰੋਂ ਉੱਪਰੋਂ ਲੜ ਚੱਕਣਾ, ਉੱਪਰੋਂ ਲੜ ਚੱਕ ਕੇ ਥੱਲੇ ਨੂੰ ਖਿੱਚਣਾ, ਸਲਾਈਡ ਮਾਰੋਗੇ ਨਾ ਜਦੋਂ, ਆਹ ਦੇ ਇਹ ਉੱਪਰੋਂ ਚੱਕਣਾ, ਥੱਲੇ ਨੂੰ ਖਿੱਚਣਾ, ਦੇਖਿਓ ਦੇਖਿਓ ਜਾਦੂ ਦੇਖਿਓ। ਆਹ ਲਓ ਲੜ ਤੁਹਾਡਾ, ਇਹਨੂੰ ਫੜਨਾ ਤੇ ਅੰਦਰ ਨੂੰ ਪਿੰਚ ਕਰਨਾ। ਲਓ ਜੀ, ਇਹ ਟ੍ਰਿਕ ਮੈਨੂੰ ਨਹੀਂ ਲੱਗਦਾ ਤੁਹਾਨੂੰ ਦੱਸੀ ਹੋਣੀ ਹੈ ਕਿਸੇ ਨੇ। ਹੈਗੀ ਸਿੰਪਲ ਹੀ ਆ, ਬਟ ਇਹਦੇ 'ਚ ਜਿੰਨੇ ਮਰਜ਼ੀ ਵੱਲ ਪਏ ਹੋਣ ਤੁਹਾਡੇ ਪੱਲੇ 'ਚ, ਪੱਲੇ ਦੇ ਵਿੱਚ ਵੱਟ ਬਿਨਾਂ ਬਾਜ ਤੋਂ ਸਾਫ਼। ਲਓ ਜੀ, ਆ ਬਾਜ ਨਹੀਂ ਫੇਰੀ ਮੈਂ ਹਲੇ, ਬਾਜ ਫੇਰ ਰਹੀ, ਹੋਰ ਵੀ ਸਾਫ਼ ਹੋ ਜਾਣੀ ਆ। ਆਹ ਦੇਖੋ, ਜੇ ਵੀਡੀਓ ਵਧੀਆ ਲੱਗੀ ਆ ਨਾ ਤਾਂ ਫੋਲੋ ਕਰ ਲਓ, ਵਾਰ-ਵਾਰ ਕਹਿਣਾ, ਇਹ ਟ੍ਰਿਕਸ ਹੋਰ ਕਿਤੇ ਨਹੀਂ ਆਉਣੀਆਂ। ਤੇ ਜੇ ਕਿਸੇ ਨੇ ਵੈਡਿੰਗ ਤੇ ਪ੍ਰੀ ਵੈਡਿੰਗ ਤੇ ਪੱਗ ਬਣਾਉਣੀ ਆ ਨਾ, ਸਕਰੀਨ ਤੇ WhatsApp number ਦੇ ਰਿਹਾ, ਹੁਣੇ ਹੀ ਕੰਟੈਕਟ ਕਰ ਲਓ, ਡੇਟਾਂ ਬੁੱਕ ਹੋਣੀਆਂ ਸ਼ੁਰੂ ਹੋ ਗਈਆਂ ਵਿਆਹ ਦੀਆਂ। ਤੇ ਜੇ ਕਿਸੇ